ਜਲੰਧਰ ਦੇ ਹਲਕਾ ਸ਼ਾਹਕੋਟ ਦੇ ਪਿੰਡ ਨਜ਼ਦੀਕੀ ਬੁੱਢਣਵਾਲ ਵਿੱਚ ਵੀਰਵਾਰ ਨੂੰ 29 ਸਾਲ ਦੇ ਨੌਜਵਾਨ ਨੇ ਆਪਣੇ ਆਪ ਨੂੰ ਫਾਂਸੀ ਲਗਾ ਕੇ ਆਪਣੀ ਜਾਨ ਦੇ ਦਿੱਤੀ ਹੈ। ਮ੍ਰਿਤਕ ਦੀ ਪਹਿਚਾਣ ਗੁਰਵਿੰਦਰ ਸਿੰਘ ਪੁੱਤਰ ਕੇਵਲ ਸਿੰਘ ਨਿਵਾਸੀ ਬੁੱਢਣਵਾਲ ਦੇ ਰੂਪ ਵਿੱਚ ਹੋਈ ਹੈ। ਉਹਨੇ ਕੁਝ ਦਿਨਾਂ ਵਿੱਚ ਵਿਦੇਸ਼ ਜਾਣਾ ਸੀ। ਜਾਣਕਾਰੀ ਦੇ ਮੁਤਾਬਕ ਗੁਰਿੰਦਰ ਸਿੰਘ ਦੀ ਪਿੰਡ ਦੇ ਵਿੱਚ ਇੱਕ ਪੁਲਿਸ ਕਰਮੀ ਨਾਲ ਦੋਸਤੀ ਸੀ, ਜਿਸ ਦਾ ਘਰੇ ਆਉਣਾ ਜਾਣਾ ਸੀ। ਜਦੋਂ ਗੁਰਵਿੰਦਰ ਸਿੰਘ ਆਪਣੇ ਪੁਲਿਸ ਵਾਲੇ ਦੋਸਤ ਦੇ ਘਰ ਜਾਂਦਾ ਹੈ ਤਾਂ ਉਸ ਦੀ ਘਰ ਵਾਲੀ ਨਾਲ ਉਸ ਦੀ ਬਹਿਸ ਹੋ ਜਾਂਦੀ ਹੈ। ਉਸ ਦੀ ਘਰਵਾਲੀ ਉਸ ਦੀ ਸ਼ਿਕਾਇਤ ਪੁਲਿਸ ਕੋਲ ਕਰਵਾ ਦਿੰਦੀ ਹੈ ਤੇ ਗੁਰਵਿੰਦਰ ਨੂੰ ਦੋ ਤਿੰਨ ਵਾਰ ਪੁਲਿਸ ਥਾਣੇ ਵੀ ਬੁਲਾਇਆ ਜਾਂਦਾ ਹੈ ਤੇ ਪਿੰਡ ਵਾਸੀ ਗੁਰਵਿੰਦਰ ਨੂੰ ਪੁਲਿਸ ਥਾਣੇ ਤੋਂ ਘਰ ਲੈ ਆਉਂਦੇ ਨੇ ਤੇ ਘਰ ਆ ਕੇ ਉਹ ਦੱਸਦਾ ਹੈ ਕਿ ਮੇਰੀ ਕੋਈ ਗਲਤੀ ਨਹੀਂ ਹੈ। ਉਸ ਤੋਂ ਬਾਅਦ ਉਹ ਖਾਣਾ ਖਾ ਕੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲੈਂਦਾ ਤੇ ਆਪਣੇ ਆਪ ਨੂੰ ਅੰਦਰ ਆਤਮ ਹੱਤਿਆ ਕਰ ਲੈਂਦਾ ਹੈ।
ਹਾਂਜੀ, ਕੀ ਨਾਂ ਜੀ ਤੁਹਾਡਾ?
ਗੱਲਬਾਤ ਏਦਾਂ ਹੋਈ ਸੀ ਜੀ, ਤਰਸੇਮ ਸਿੰਘ।
ਹਾਂਜੀ।
ਬੁੱਢਣਵਾਲ ਪਿੰਡ।
ਹਾਂਜੀ।
ਤੇ ਗੱਲ ਏਦਾਂ ਹੋਈ ਸੀ ਵੀ ਇੱਥੇ ਮੁੰਡਾ ਗਿਆ ਤੇ ਪੁਲਿਸ ਵਾਲਿਆਂ ਨੇ ਸੱਦਿਆ ਇਹਨੂੰ। ਪੁਲਿਸ ਵਾਲਿਆਂ ਨੇ ਸੱਦ ਲਿਆ ਵੀ ਮਤਲਬ ਇਹਨੂੰ ਜਿੱਦਾਂ ਪਹਿਲੇ ਦਿਨ ਲਗਾਇਆ ਸੀ ਇਹਨੂੰ ਚੱਕਰ ਚ ਲੜਾਈ ਦੇ ਝਗੜੇ ਦੇ। ਉਹ ਬਾਅਦ 'ਚੋਂ ਫਿਰ ਉਹ ਇਹਦੀਆਂ ਨੱਤੀਆਂ ਨੁੱਤੀਆਂ ਲਾ ਕੇ ਉਹਨਾਂ ਨੂੰ ਰੱਖ ਲਿਆ ਸੀ ਤੇ ਉਹ ਕੱਲ੍ਹ ਕਹਿੰਦੇ ਨਾਲ ਨੱਤੀਆਂ ਲੈ ਜਾ, ਨਾਲੇ ਬਿਆਨ ਬੂਨ ਲੈਣੇ ਨੇ। ਇਹ ਬਿਆਨ ਬੂਨ ਲੈਣ ਦੇ ਬਾਅਦ ਸੱਦਿਆ ਸੀ, ਮੁੰਡੇ ਕੁੜੀ ਵੀ ਗਈ ਸਹੀ, ਇਹ ਵੀ ਗਿਆ। ਇਹਨਾਂ ਨੂੰ ਸੱਦ ਕੇ ਉੱਥੇ ਉਹਨਾਂ ਨੇ ਆਪਸ ਵਿੱਚ SHO ਨੇ ਬਿਆਨ ਬੂਨ ਲਿਆ। ਬਿਆਨ ਬੂਨ ਲੈ ਕੇ ਬਾਅਦ 'ਚ 9 ਕੁ 10 ਵਜੇ ਸਾਨੂੰ ਫੋਨ ਕੀਤਾ ਵੀ ਲੈ ਜਾਓ। ਚਲੋ ਅਸੀਂ ਆ ਕੇ ਗਏ ਹਾਂ, ਇਹ ਸਪੁਰਦਾ ਤੇ ਲੈ ਆਂਦਾ ਤੇ ਜਾ ਕੇ ਚਲੋ ਅਸੀਂ ਘਰੇ ਲੈ ਆਂਦੇ, ਘਰੇ ਆ ਕੇ ਚਲੋ ਇਹਨੇ ਵਿਚਾਰੇ ਨੇ ਆਹ ਕੰਮ ਕਰ ਲਿਆ ਫਿਰ ਆ ਕੇ।
ਕੀ ਗੱਲਬਾਤ ਕੀ ਹੋਈ ਸੀ ਜੀ, ਥਾਣੇ ਕਿਉਂ ਲੈ ਕੇ ਗਏ?
ਗੱਲਬਾਤ ਹੋਈ ਸੀ ਵੀ ਕੁੜੀ ਸੀ ਸਾਡੇ ਪਿੰਡ ਦੀ ਨੂੰਹ ਆ, ਉਹਦੇ ਘਰ ਵਾਲਾ ਪੁਲਿਸ ਵਿੱਚ ਆ। ਉਹ ਉਹਨਾਂ ਦਾ ਆਪਸ ਵਿੱਚ ਝਗੜਾ ਸੀ ਕਿਤੇ, ਇਹਨੂੰ ਵੀ ਸੱਦ ਲਿਆ, ਇਹ ਵੀ ਉੱਥੇ ਗਿਆ। ਚਲੋ ਇਹਨੇ ਛਡਾਉਣ ਛਡਾਉਣ ਦੇ ਚੱਕਰ ਜਾਂ ਕਿੱਦਾਂ ਹੋਈ ਪਤਾ ਨਹੀਂ, ਹੋਰ ਰੱਬ ਜਾਣੇ, ਤੇ ਉੱਥੇ ਕੁੜੀ ਨੇ ਇਹਦਾ ਵੀ ਨਾਂ ਲਿਖਾ ਦਿੱਤਾ ਇਸ ਚੱਕਰ 'ਚ।
ਠੀਕ ਹੈ। ਤੇ ਸੁਸਾਈਡ ਕਿੰਨੇ ਕੁ ਵਜੇ ਕੀਤਾ ਜੀ ਰਾਤ ਨੂੰ?
12:30 ਕੁ ਵਜੇ ਕੀਤਾ, 12, 12:30।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਇਹਨੇ ਸੁਸਾਈਡ ਕਰ ਲਿਆ ਜੀ?
ਬਾਅਦ 'ਚ ਜਦੋਂ ਇਹਨਾਂ ਨੇ ਫਿਰ ਉੱਠ ਕੇ ਦੇਖਿਆ, ਇਹਨਾਂ ਦੀ ਮੰਮੀ ਨੇ ਤੁਰੀ ਫਿਰਦੀ ਫਿਰਦੀ ਨੇ ਵੀ ਜਦੋਂ ਤੱਕ ਬੂਹਾ ਨਹੀਂ ਖੋਲ੍ਹਦਾ ਔਰ ਬੋਲਿਆ ਨਹੀਂ, ਤੇ ਉਹਨੇ ਜਾਲੀ ਪਾੜੀ ਤੇ ਫਿਰ ਜਾਲੀ ਪਾੜੀ ਪਤਾ ਲੱਗਾ 1, 1:30 ਵਜੇ, 1 ਵਜੇ ਦੀ ਗੱਲ।
ਤੇ ਜਾਲੀ ਜੂਲੀ ਉਹ ਪਾਟੀ ਹੋਈ ਆ, ਦੇਖ ਲਓ।
ਹਾਂਜੀ ਸਰ, ਇਹ ਜਿਹੜਾ ਇੱਕ ਬੁੱਢਣਵਾਲ ਦਾ ਮੁੰਡੇ ਨੇ ਫਾਹਾ ਲਿਆ ਸੀ, ਕੀ ਮਾਮਲਾ ਸੀ ਸਰ ਇਹ?
ਇਹ ਇੱਦਾਂ ਸਵੇਰੇ ਅੱਜ ਸਾਡੇ ਕੋਲ ਇੱਕ ਹਸਪੀਟਲ ਤੋਂ ਰਿਸਿਪਟ ਆਈ ਸੀਗੀ ਕਿ ਇੱਦਾਂ ਬੁੱਢਣਵਾਲ ਦਾ ਇੱਕ ਮੁੰਡਾ ਹੈ ਗੁਰਵਿੰਦਰ ਕਿੰਦਾ, ਜਿਹਨੇ ਕਿ ਸਵੇਰੇ 12, ਮਤਲਬ ਅੱਜ ਤੜਕੇ ਦੀ ਗੱਲ ਹੈ, 12, 12:30 ਵਜੇ ਸਵੇਰੇ ਉਹਨੇ ਫਾਇਆ ਲੈ ਲਿਆ ਤੇ ਜਿਸ 'ਤੇ ਵੀ ਉਹਦੇ ਫਾਦਰ ਦੇ ਸਟੇਟਮੈਂਟ 'ਤੇ ਅਸੀਂ ਕੇਸ ਰਜਿਸਟਰ ਕੀਤਾ ਹੈ। ਤੇ ਜੋ ਉਹਨਾਂ ਨੇ ਲਿਖਵਾਇਆ ਕਿ ਇੱਦਾਂ ਇੱਦਾਂ ਕਰਕੇ ਇੱਕ ਜੋਤੀ ਨਾਮ ਦੀ ਲੇਡੀਜ਼ ਨੇ ਉਹਦੇ ਖਿਲਾਫ ਕੰਪਲੇਂਟ ਦਿੱਤੀ ਸੀ ਤੇ ਉਹ ਝੂਠੀ ਸੀਗੀ। ਤੇ ਦੋ ਤਿੰਨ ਦਿਨ ਪਹਿਲੇ ਦੀ ਗੱਲ ਹੈ, ਉਹ ਇੱਕ ਵਾਰ ਥਾਣੇ ਵੀ ਆਏ ਸੀਗੇ ਤੇ ਉਹਨਾਂ ਨੇ ਟਾਈਮ ਲਿਆ ਸੀਗਾ ਤੇ ਉਹਨਾਂ ਦੀ ਆਪਸ 'ਚ ਨਿਬੜੀ ਨਹੀਂ। ਵੈਸੇ ਤੇ ਉਹ ਇੱਕ ਦੂਜੇ ਨੂੰ ਜਾਣਦੇ ਸੀਗੇ। ਜੋ ਲੇਡੀਜ਼ ਹੈ ਜੋਤੀ, ਉਹਦੇ ਹਸਬੈਂਡ ਦੇ ਨਾਲ ਉਹਦੀ ਦੋਸਤੀ ਸੀ, ਉਹਦੇ ਘਰ ਆਉਣਾ ਜਾਣਾ ਸੀ। ਹਸਬੈਂਡ ਹੀ ਉਹਦੀ ਰੋਟੀ ਪਾਣੀ, ਜੋ ਇਹਦਾ ਲੇਡੀਜ਼ ਦਾ ਹਸਬੈਂਡ, ਉਹਦੀ ਰੋਟੀ ਪਾਣੀ ਵੀ ਉਹ ਮੁੰਡਾ ਕਰਦਾ ਹੁੰਦਾ ਸੀਗਾ। ਆਪਸ 'ਚ ਉਹਨਾਂ ਦਾ ਬੜਾ ਪਿਆਰ ਸੀਗਾ ਤੇ ਕਿਤੇ 2-3 ਦਿਨ ਪਹਿਲੇ ਇਕੱਠੇ ਘਰੇ ਬੈਠੇ ਸੀਗੇ, ਜਿੱਥੇ ਕੋਈ ਆਪਣਾ ਘਰੇ ਬੈਠ ਕੇ ਗੱਪਸ਼ਪ ਲਾ ਰਹੇ ਸੀ, ਉੱਥੇ ਜੋਤੀ ਹੋਰ ਉਹਦੀ ਜਿਹੜਾ ਜੋਤੀ ਜਿਹੜੀ ਲੇਡੀਜ਼ ਹੈਗੀ, ਉਹਦੇ ਨਾਲ ਉਹਦੀ ਬਹਿਸ ਹੋ ਗਈ ਤੇ ਉਹਨੇ ਫਿਰ ਕੋਈ ਇੱਥੇ ਦਰਖਾਸਤ ਦਿੱਤੀ ਸੀ 112 ਤੇ। ਚਲੋ ਉਸ ਟਾਈਮ ਤੇ ਉਹਦਾ ਹਸਬੈਂਡ ਵੀ ਵਿੱਚ ਆ ਗਿਆ ਸੀਗਾ। ਉਹਨਾਂ ਨੇ ਆਪਸ 'ਚ ਆ ਕੇ ਨਹੀਂ ਕੋਈ ਉਸ ਟਾਈਮ ਤੇ ਕਾਰਵਾਈ ਕਰਵਾਈ ਤੇ ਉਹਨਾਂ ਨੇ ਫਿਰ ਅੱਗੇ ਕੱਲ੍ਹ ਫਿਰ ਉਹ ਆਇਆ ਸੀਗਾ ਕਿਤੇ ਮੁੰਡਾ, ਉਹਦੀ ਚਾਬੀ ਸੀਗੀ ਸ਼ਾਇਦ ਇੱਥੇ ਮੋਟਰਸਾਈਕਲ ਦੀ ਆਈ, ਉਹਦੇ ਸੰਬੰਧ 'ਚ ਆਈ ਸੀ। ਉਹ ਜੋਤੀ ਵੀ ਆਈ ਸੀਗੀ ਕੱਲ੍ਹ ਤੇ ਉਹਦੀ ਮਦਰ ਹੋਰ, ਜੋਤੀ ਦੀ ਮਦਰ ਹੋਰ, ਜਿਹੜਾ ਉਹ ਮੁੰਡਾ ਹੈ, ਜਿਹੜੀ ਉਹ ਕੁੜੀ ਹੈ ਜੋਤੀ ਤੇ ਉਹ ਮੁੰਡੇ ਦੀ ਮਦਰ ਵੀ ਆਈ ਦੀ ਸੀਗੀ ਤੇ ਉਹ ਆਪਸ 'ਚ ਬਾਹਰ ਵੈਸੇ ਵੂਸੇ ਹੋਣੇ ਥੋੜ੍ਹਾ ਜਿਹਾ ਤੇ ਉਸ ਤੋਂ ਬਾਅਦ ਉਹ ਫਿਰ ਇੱਥੋਂ ਹੀ ਚਲੇ ਗਏ। ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਇਹਨੇ ਇੱਦਾਂ ਦਾ ਦੀ ਜੋ ਸਵੇਰੇ ਇੱਦਾਂ ਦਾ ਕਾਰਾ ਕਰ ਲਿਆ ਤੇ ਉਹਦੇ ਬਿਆਨ ਹੋ ਗਏ ਆ ਤੇ ਉਹਦੀ ਸਟੇਟਮੈਂਟ ਦੇ ਜੋ ਵੀ ਉਹਨੇ ਸਟੇਟਮੈਂਟ ਲਿਖਾਈ ਹੈ, ਉਹ 'ਤੇ FIR register ਕਰ ਰਹੇ ਹਾਂ ਅਸੀਂ।
Sir, dead body?
Dead body ਅਸੀਂ ਸਿਵਲ ਹਸਪਤਾਲ ਨਕੋਦਰ ਕਬਜ਼ਾ ਪੁਲਿਸ 'ਚ ਲੈ ਕੇ ਅੱਗੇ ਭੇਜ ਦਿੱਤੀ।
ਕਿਹੜੀ ਕਿਹੜੀ ਧਾਰਾ ਦਾ ਸਰ ਪਰਚਾ ਦਰਜ ਕੀਤਾ?
ਇਹ 'ਤੇ ਹਜੇ FIR register ਹੋ ਰਹੀ ਹੈ, 10-15 ਮਿੰਟ ਲੱਗਣੇ ਆ ਤੇ 300 ਇਹ ਨਵੀਂ ਸੈਕਸ਼ਨ ਹੈ 100 108 BNS ਦੇ ਵਿੱਚ ਹੀ ਕੇਸ ਰਜਿਸਟਰ ਹੋਏਗਾ, ਅਬੈਟਮੈਂਟ ਟੂ ਸੁਸਾਈਡ ਦੇ ਵਿੱਚ।
ਠੀਕ ਹੈ ਜੀ।